ਆਹ ਅੰਮ੍ਰਿਤਪਾਲ ਦੇ ਖਿਲਾਫ ਹੋਇਆ ਖੜਾ ਮਾਹੌਲ। ਇਹਦੀ ਜੀ ਚੈਟ ਲੀਕ ਹੋ ਗਈ ਜੀ ਕੁੜੀਆਂ ਨਾਲ, ਇਹਨੇ ਫਲਾਨਾ ਮਰਵਾਤਾ ਜੀ, ਇਹਨੇ ਢਮਕਾਨਾ ਮਰਵਾਤਾ ਜੀ। ਇੱਕ ਗੱਲ ਹੋਰ ਸਮਝ ਲਿਓ, ਇਹ ਮੱਧਕਾਲ ਦਾ ਯੁੱਗ ਨਹੀਂ ਹੈਗਾ ਵੀ ਮੱਧਕਾਲ ਦਾ ਯੁੱਗ ਹੈ, ਜਿਸਮਾਨੀ ਲੜਾਈਆਂ ਹੋਣਗੀਆਂ, ਹਥਿਆਰ ਲੈ ਕੇ ਆਹਮਣੋ ਸਾਹਮਣੇ ਲੋਕ ਲੜਨਗੇ। ਉਹ ਯੁੱਗ ਨਹੀਂ, ਉਹ ਯੁੱਗ ਗਿਆ, ਉਹ ਦੌਰ ਗਿਆ। ਇਹ ਯੁੱਗ, ਇਹ ਦੌਰ ਹੈ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਇੱਕ ਨੈਰੇਟਿਵ ਬਿਲਡ ਕਿਵੇਂ ਕਰਨਾ, ਇੱਕ ਵਰਤਾਂਤ ਕਿਵੇਂ ਸਿਰਜਣਾ, ਕਿਸੇ ਦੇ ਖਿਲਾਫ ਮਾਹੌਲ ਕਿਵੇਂ ਸਿਰਜਣਾ, ਇਹ ਸਾਰੀਆਂ ਬਿਉਂਤਾਂ ਉਹੀ ਨੇ। ਸਾਨੂੰ ਇਹਦੇ ਬਰਾਬਰ ਦਾ ਹੋਣਾ ਪੈਣਾ, ਇਹਦਾ ਹਾਣੀ ਬਣਨਾ ਪੈਣਾ। ਚੁਰਾਸੀ ਦੇ ਵਿੱਚ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ, ਦਰਬਾਰ ਸਾਹਿਬ ਤੇ ਹਮਲਾ ਹੋਣ ਤੋਂ ਬਾਅਦ ਜਦੋਂ ਉਸ ਵੇਲੇ ਦੱਸਦੇ ਆ, ਇਹਦਾ ਉਦੋਂ ਬਾਅਦ ਜੰਮੇ ਆ, ਉਸ ਵੇਲੇ ਦੱਸਿਆ ਜਾਂਦਾ, ਕਹਿੰਦੇ ਵੀ ਉਹਨਾਂ ਵੇਲਿਆਂ ਦੇ ਅਖਬਾਰਾਂ ਦੀਆਂ ਖਬਰਾਂ ਸੀ, ਸੁਰਖੀਆਂ ਸੀਗੀਆਂ ਵੀ ਦਰਬਾਰ ਸਾਹਿਬ ਦੇ ਵਿੱਚੋਂ, ਅਕਾਲ ਤਖਤ ਸਾਹਿਬ ਦੇ ਵਿੱਚੋਂ ਜਾਂ ਜਿੰਨੇ ਉੱਥੇ ਕਮਰੇ ਸੀ ਉਹਨਾਂ ਦੇ ਵਿੱਚੋਂ ਬੀਬੀਆਂ ਦੇ ਇਤਰਾਜ਼ਯੋਗ ਕੱਪੜੇ ਮਿਲਿਆ ਤੇ ਹੋਰ ਮੈਂ ਬੋਲ ਨਹੀਂ ਸਕਦਾ ਕਿਹੜਾ ਕਿਹੜਾ ਸਮਾਨ ਮਿਲਿਆ। ਜਾਣੇ ਇਹ ਹੁੰਦਾ ਵੀ ਕਿਸੇ ਬੰਦੇ ਦੇ ਕਿਰਦਾਰ ਨੂੰ ਕਿਵੇਂ ਮਾਰਨਾ, ਉਹਦੀ ਕਿਰਦਾਰ ਕੁਸ਼ੀ ਕਿਵੇਂ ਕਰਨੀ ਹੈ। ਇਹ ਸਭ ਤੋਂ ਤਕੜਾ ਹਥਿਆਰ ਜਿਹੜਾ ਅੱਜ ਵਰਤਿਆ ਜਾ ਰਿਹਾ ਦੁਨੀਆ ਦੇ ਵਿੱਚ। ਦੇਖੋ, ਪਹਿਲਾਂ ਇਹਨਾਂ ਦਾ ਕੰਮ ਹੁੰਦਾ ਕਿਸੇ ਬੰਦੇ ਨੂੰ ਡਰਾਉਣਾ, ਧਮਕਾਉਣਾ। ਜੇ ਨਾ ਬੰਦਾ ਦਬਿਆ ਫਿਰ ਲਾਲਚ ਦੇਣਾ, ਜੇ ਨਾ ਬੰਦਾ ਲਾਲਚ ਫਸਿਆ ਫਿਰ ਅਗਲਾ ਕੰਮ ਹੈ ਜੇਲ੍ਹ ਸਿੱਟਣਾ, ਜੇ ਜੇਲ੍ਹ 'ਚ ਵੀ ਨਹੀਂ ਸਿੱਟਿਆ ਜਾਂਦਾ ਤਾਂ ਮਰਵਾ ਦੇਣਾ। ਜੇ ਮਰਵਾ ਦੇਣਾ ਤਾਂ ਮਰਵਾਉਣ ਤੋਂ ਬਾਅਦ ਵੀ ਜੇ ਉਹ ਆਪਣੇ ਲੋਕਾਂ 'ਚ ਹਰਮਨ ਪਿਆਰਾ ਹੋ ਜਾਂਦਾ ਹੈ, ਜੇ ਉਹ ਆਪਣੇ ਲੋਕਾਂ ਦਾ ਰੋਲ ਮਾਡਲ ਬਣ ਜਾਂਦਾ ਹੈ, ਜੇ ਨੌਜਵਾਨ ਉਹ ਸੇਧ ਲੈਂਦੀ ਹੈ, ਫਿਰ ਉਹਦਾ ਕਿਰਦਾਰ ਕਿਵੇਂ ਮਾਰਨਾ ਹੈ, ਇਹੀ ਕਹਾਣੀ ਹੈ।